परप महारानी जी मेले मे साल महाराणी ચે વિશો યાત્રા શ્રીનગરના યુથ મહેલીમાં સરીરામ

पल एक यात्राई तो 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 है बहुत धन्यवाद करते हाँ पत्तों के मुँह बच्चे बहुत अच्छे मिले बच्चे है ਅਭੀ ਮੰਗੇ ਲੈਣੀ ਹੈ ਔਰ ਜੇ ਬਣਾ ਕੇ ਲੈ ਰਿਹਾ ਹੈ ਮੈਂ ਆਪਣੇ ਬੀਤੀਆਂ ਮਤਾਵਾ ਪਰੋਂ ਬੇਇਜ਼ਤੀ ਕਰਦਾ ਜਿਨ੍ਹਾਂ ਨੇ ਕੀਤੀ ਸਮਾਨ ਕਰਨ ਦੀ ਨਰਮ ਪਾਇਆ ਹੋਇਆ ਹੈ ਕਿਰਪਾ ਕਰਕੇ ਉਸ ਦਾ ਧਿਆਨ ਰੱਖਣ ਪੰਚਾਇਤ ਦੇ ਨੂੰ ਸਵੇਦਾ ਦਿੱਤੇ ਹਨ ਰਾਮਤਾਵਾ ਨੇ ਜੇ ਬੇਚੀ ਕਰਦਾ ਜਿੱਦਾਂ ਜੁਰੀ ਪਈ 33 ਸਮਾਨ ਪਾਇਆ ਆਇਆ ਹੈ ਚੇਪਰ ਕਰਕੇ ਹੁਣ ਚੱਤੇ ਲੱਗਣ ਪੱਗਾਂ ਦੇ ਉੱਪਰੋਂ ਤੇ ਗੋਲ ਜਿਹੇ ਬੁਰੇ ਜਿਹੇ ਆਂ ਸਾਥਾਂ ਤੇ ਮੇਰੇ ਦਾ ਮੁਰਤੇ ਆਪ ਕੋ ਸਭੇ ਚ ਲੈਣੇ ਕੋਈ ਇਸ ਨੂੰ ਬੇਚੀ ਕਰਨਾ ਬੰਦ ਕਰੋ ਸਾਹਿਬ ਅਜੋ ਸਾਡ